आपके घर में ਕੋਈ ਵੀ ਬਿਮਾਰ ਹੈ, ਆਪਾਂ ਸ਼ਨੀਵਾਰ ਉਪਾਏ ਕਰ ਸਕਦੇ ਹਾਂ। ਕੋਈ ਵੀ ਬਿਮਾਰੀ, ਸਿਰ ਦਰਦ ਹੈ, ਪੇਟ 'ਚ ਹੈ ਨੁਕਸ, ਲੱਤ ਬਾਂਹ, ਕੁਛ ਵੀ, ਕੋਈ ਵੀ ਬਿਮਾਰੀ ਹੈ ਸਰੀਰ 'ਚ, ਜੋੜਾਂ 'ਚ ਦਰਦ 'ਚ, ਆਪਾਂ ਸ਼ਨੀਵਾਰ, ਤਿੰਨ ਸ਼ਨੀਵਾਰੀ ਆਪਾਂ ਪਾ ਕਰਨਾ ਹੈ। ਅੱਧਾ ਕਿਲੋ ਆਪਾਂ ਜੌਂ ਲੈ ਲੈਣੇ ਆ ਤੇ ਅੱਧਾ ਕਿਲੋ ਆਪਾਂ ਕੱਚਾ ਕੋਲਾ ਲੱਕੜੀ ਦਾ ਲੈ ਲੈਣਾ। ਇੱਕ ਆਪਾਂ ਸਵਾ ਪਾ ਕੱਪੜਾ ਕਾਲਾ ਲੈ ਲੈਣਾ, ਉਹਨੂੰ ਕਾਲੇ ਵਿੱਚ ਸਵਾ ਪਾ ਲੈ ਲਓ, ਸਵਾ ਮੀਟਰ ਲੈ ਲਓ ਕਾਲਾ ਕੱਪੜਾ। ਉਹਨੂੰ ਆਪਾਂ ਪੋਟਲੀ ਬਣਾ ਲੈਣੀ। ਪੋਟਲੀ ਬਣਾ ਕੇ ਤੇ ਪੋਟਲੀ ਬਣਾ ਕੇ ਆਪਾਂ ਸਿਰ ਤੋਂ ਉਲਟਾ ਘੁਮਾਉਣਾ ਹੈ। ਸਿਰ ਤੋਂ ਉਲਟਾ ਘੁਮਾ ਕੇ ਆਪਾਂ ਚਾਹੇ ਤਾਂ ਜਲ ਪ੍ਰਵਾਹ ਕਰ ਦਿਓ, ਜਲ ਪ੍ਰਵਾਹ ਨਹੀਂ ਤਾਂ ਨਦੀ ਕਿਨਾਰੇ ਕਿਸੇ ਜਾਂ ਚੁਰਾਹੇ ਤੇ ਰੱਖ ਦਿਓ ਅਤੇ ਆਪਣੇ ਸਾਰੇ ਸਰੀਰ ਦੀਆਂ ਬਿਮਾਰੀਆਂ ਖਤਮ ਹੋ ਜਾਣਗੀਆਂ। ਕੋਈ ਵੀ ਘਰ 'ਚ ਦੁੱਖ, ਦਲਿੱਦਰ, ਕਸ਼ਟ ਸਭ ਨਾਸ਼ ਹੋ ਜਾਏਗਾ। ਕਲੇਸ਼, ਕੋਈ ਬੱਚਾ ਜਿੱਦ ਕਰਦਾ ਏ, ਪੜ੍ਹਾਈ ਰੁਕੀ ਹੋਈ ਏ, ਕੰਮ ਰੁਕੇ ਹੋਏ ਆ, ਸਾਰੇ ਕੰਮ ਵੀ ਹੋ ਜਾਣਗੇ। ਅਤੇ ਤਿੰਨ ਸ਼ਨੀਵਾਰ ਆਪਾਂ ਇਸ ਨੂੰ ਕਰਨਾ ਹੈ। ਤਿੰਨ ਸ਼ਨੀਵਾਰ ਕਰੋ। ਉਪਾਏ ਬਹੁਤ ਆਸਾਨ ਹੈ, ਬਹੁਤ ਹੀ ਵਧੀਆ ਫਾਇਦੇਮੰਦ ਹੈ। ਉਪਾਏ ਕਰਕੇ ਵੇਖੋ, ਕਈ ਸੰਗਤ ਨੇ ਉਪਾਏ ਕੀਤੇ ਆ ਤੇ ਉਪਾਏ ਵਿੱਚੋਂ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਹੈ। ਉਪਾਏ ਕਰੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ। ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਦੀ ਵੀ ਮਦਦ ਹੋ ਜਾਏਗੀ। ਸ਼ੇਅਰ ਕਰਨ ਨਾਲ ਕੁਛ ਨਹੀਂ ਆਪਣਾ ਲੱਗਦਾ। ਸ਼ੇਅਰ ਕਰ ਦਿਆ ਕਰੋ, ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ। ਅਸੀਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ।